ਦੋਸਤੋ, 10ਨਵੰਬਰ 2024 ਨੂੰ ਸ਼ਬਦ ਸੰਚਾਰ ਸਾਹਿਤਕ ਸੁਸਾਇਟੀ ਪੰਜਾਬ ਮੋਰਿੰਡਾ ਵੱਲੋਂ ਸਾਡੇ ਪੰਜਾਬੀ ਦੇ ਤਿੰਨ ਸ਼ਾਇਰਾਂ ਨੂੰ ਸ਼ਰਧਾਂਜਲੀ ਵਜੋਂ ਇੱਕ ਸਮਾਗਮ ਕਰਵਾਇਆ ਗਿਆ। ਇਸ ਸਮਾਗਮ ਦੀ ਸਹਿਯੋਗੀ ਸੰਸਥਾ ਬੀਬੀ ਕਿਰਪਾਲ ਕੌਰ ਯਾਦਗਾਰੀ ਟਰੱਸਟ ਰੋਪੜ ਰਹੀ। ਇਸ ਸਮਾਗਮ ਵਿੱਚ ਜਿਨ੍ਹਾਂ ਸ਼ਾਇਰਾਂ ਨੂੰ ਸ਼ਰਧਾਂਜਲੀ ਦਿੱਤੀ ਗਈ, ਉਹਨਾਂ ਵਿੱਚ ਸਰਬਸ੍ਰੀ ਸਰਜੀਤ ਸਿੰਘ ਜੀਤ, ਅਜੀਤ ਸਿੰਘ ਢੰਗਰਾਲੀ, ਰਵਿੰਦਰ ਸੂਦ ਸ਼ਾਮਲ ਸਨ। ਇਸ ਮੌਕੇ ਸਮਾਗਮ ਦੀ ਪ੍ਰਧਾਨਗੀ ਉਸਤਾਦ ਗਜ਼ਲਗੋ ਜਨਾਬ ਗੁਰਦਿਆਲ ਰੌਸ਼ਨ ਜੀ ਨੇ ਕੀਤੀ। ਇਸ ਤੋਂ ਇਲਾਵਾ ਇਸ ਸਮਾਗਮ ਵਿੱਚ ਸੁਰਿੰਦਰ ਰਾਮਪੁਰੀ, ਗੁਰਨਾਮ ਸਿੰਘ ਬਿਜਲੀ, ਲਾਲ ਮਿਸਤਰੀ, ਗੁਰਿੰਦਰ ਕਲਸੀ, ਡਾਕਟਰ ਹਰਨੇਕ ਸਿੰਘ ਕਲੇਰ, ਸਤਵਿੰਦਰ ਮੜੌਲਵੀ, ਇਸ ਤੋਂ ਇਲਾਵਾ ਡਾਕਟਰ ਰੁਪਿੰਦਰ ਕੌਰ ਖਰੜ ਤੇ ਮਨਦੀਪ ਰਿੰਪੀ ਸ਼ਾਮਲ ਹੋਏ। ਇਹਨਾਂ ਸਾਹਿਤਕਾਰਾਂ ਤੋਂ ਇਲਾਵਾ ਸ਼ਬਦ ਸੰਚਾਰ ਸੁਸਾਇਟੀ ਦੇ ਮੈਂਬਰ ਵੀ ਇਸ ਮੌਕੇ ਸ਼ਾਮਲ ਸਨ। ਉਹਨਾਂ ਨੇ ਵੀ ਆਪਣੀਆਂ ਕਵਿਤਾਵਾਂ ਦੇ ਰਾਹੀਂ ਇਹਨਾਂ ਸ਼ਾਇਰਾਂ ਨੂੰ ਸ਼ਰਧਾਂਜਲੀ ਪੇਸ਼ ਕੀਤੀ। ਇਸ ਸਮਾਗਮ ਵਿੱਚ ਡਾਕਟਰ ਰੁਪਿੰਦਰ ਕੌਰ ਖਰੜ ਵੱਲੋਂ ਆਪਣੀ ਇੱਕ ਕਵਿਤਾ ਪੜ੍ਹੀ ਗਈ। ਪਹਿਲੇ ਨੰਬਰ ਤੇ ਤੁਸੀਂ ਸੁਣੋਗੇ ਡਾਕਟਰ ਰੁਪਿੰਦਰ ਕੌਰ ਖਰੜ ਦੀ ਇੱਕ ਕਵਿਤਾ ਤੇ ਇਸ ਤੋਂ ਬਾਅਦ ਮਨਦੀਪ ਰਿੰਪੀ ਦੀ ਕਵਿਤਾ ਵੀ ਤੁਸੀਂ ਸੁਣੋਗੇ। ਇਹ ਸਮਾਗਮ ਬਹੁਤ ਹੀ ਪ੍ਰਭਾਵਸ਼ਾਲੀ ਰਿਹਾ। ਚਲੋ ਆਓ ਸੁਣਦੇ ਹਾਂ ਪਹਿਲਾਂ ਇਹਨਾਂ ਦੋ ਸ਼ਾਇਰਾਂ ਕੋਲੋਂ ਕਵਿਤਾ।
ਤੁਸੀਂ ਇੱਥੇ ਆ ਜਾਓ।
ਨਹੀਂ, ਠੀਕ ਹੈ।
ਮੇਰੇ ਵੱਲੋਂ ਆਪ ਸਭ ਨੂੰ ਸਤਿਕਾਰ ਭਰੀ ਸਤਿ ਸ੍ਰੀ ਅਕਾਲ।
ਮੇਰਾ ਨਾਮ ਡਾਕਟਰ ਰੁਪਿੰਦਰ ਕੌਰ।
ਮਾਈਕ ਥੱਲੇ।
ਮਾਈਕ ਇੱਥੇ ਰੱਖਿਓ ਥੋੜ੍ਹਾ ਜਿਹਾ, ਜ਼ਿਆਦਾ ਨੇੜੇ ਨਾ ਕਰਿਓ ਫਿਰ।
ਮਾਈਕ ਥੱਲੇ।
ਮੇਰਾ ਨਾਮ ਡਾਕਟਰ ਰੁਪਿੰਦਰ ਕੌਰ ਤੇ ਮੈਂ ਪੇਸ਼ੇ ਤੋਂ ਫਿਜ਼ੀਓਥੈਰੇਪਿਸਟ ਹਾਂ ਤੇ ਮੇਰਾ ਕਲੀਨਿਕ ਹੈ ਖਰੜ, ਸਿਵਲ ਹਸਪੀਟਲ ਦੇ ਆਪੋਜ਼ਿਟ ਕਲੀਨਿਕ ਹੈ ਮੇਰਾ। ਮੇਰੀ ਕਵਿਤਾ ਹੈ ਹਰਫਾਂ ਤੋਂ ਪਰੇ। ਵੀਰਾਨ ਰਾਹਾਂ ਤੇ ਚੱਲਦਿਆਂ, ਵੀਰਾਨ ਰਾਹਾਂ ਤੇ ਚੱਲਦਿਆਂ, ਸਾਂਝਾਂ ਦੇ ਨਾਲ ਢਲਦਿਆਂ, ਸੋਚਾਂ ਦੇ ਸਰਵਰ ਤਰਦਿਆਂ, ਕੁਝ ਡੂੰਘੇ ਹੋ ਕੇ ਭਰਦਿਆਂ। ਮੈਂ ਲੱਭਦੀ ਹਾਂ ਹੁਣ ਚਿੜੀਆਂ ਨੂੰ, ਕੁਝ ਕੁੰਜਾਂ ਡਾਰੋਂ ਵਿਛੜੀਆਂ ਨੂੰ, ਕੁਝ ਮਾਵਾਂ ਦੇ ਤਰਲੇ ਕਰ ਰਹੀਆਂ, ਕੁਝ ਅਣਜੰਮੀਆਂ ਹੀ ਮਰ ਗਈਆਂ।
ਬਹੁਤ ਅੱਛਾ।
ਮੈਂ ਲੱਭਦੀ ਹਾਂ ਕੁਝ ਲਮਹੇ ਜੋ ਮੁੱਦਤ ਹੋਈ ਰੁਖਸਤ ਹੋ ਗਏ। ਮੈਂ ਲੱਭਦੀ ਹਾਂ ਕੁਝ ਨਾਤੇ ਜੋ ਸਮਿਆਂ ਦੀ ਧੂੜ 'ਚ ਖੋ ਗਏ। ਮਹਿਸੂਸ ਹਾਂ ਕਰਦੀ ਤਰਲੇ ਜੋ ਆਹਾਂ ਦੀ ਭੱਠੀ ਸੋ ਗਏ। ਸਿਜਦਾ ਕਰਦੀ ਹਾਂ ਜਿਸਮਾਂ ਨੂੰ ਜੋ ਸਾਹਾਂ ਤੋਂ ਮੁਨਕਰ ਹੋ ਗਏ। ਫਿਰ ਲੱਭਦੀ ਹਾਂ ਉਹਨਾਂ ਰਾਹਾਂ ਨੂੰ ਜੋ ਮੰਜ਼ਿਲ ਤੀਕਰ ਲੈ ਚੱਲਣ। ਫਿਰ ਲੱਭਦੀ ਹਾਂ ਉਹਨਾਂ ਰਾਹਾਂ ਨੂੰ ਜੋ ਮੰਜ਼ਿਲ ਤੀਕਰ ਲੈ ਚੱਲਣ। ਫਿਰ ਲੱਭਦੀ ਹਾਂ ਕੁਝ ਸਾਇਆਂ ਨੂੰ ਜੋ ਸਾਂਝਾਂ ਦੇ ਨਾਲ ਨਾ ਢਲਣ। ਫਿਰ ਲੱਭਦੀ ਹਾਂ ਕੁਝ ਕਦਮਾਂ ਨੂੰ ਜੋ ਪੈੜਾਂ ਦੇ ਨਾਲ ਆ ਰਲਣ। ਮੈਂ ਲੱਭਦੀ ਹਾਂ, ਫਿਰ ਲੱਭਦੀ ਹਾਂ ਕੁਝ ਬੋਲ ਵੀ ਮੈਂ ਜੋ ਕੰਨਾਂ ਦੇ ਵਿੱਚ ਆ ਘੁਲਣ। ਲੱਭਦੇ ਹਾਂ ਕੁਝ ਅਹਿਸਾਸਾਂ ਨੂੰ, ਕੁਝ ਰੀਝਾਂ ਦਿਲੀ ਮੈਂ ਪਾਲ ਗਈਆਂ। ਲੱਭਦੇ ਹਾਂ ਕੁਝ ਅਹਿਸਾਸਾਂ ਨੂੰ, ਕੁਝ ਰੀਝਾਂ ਦਿਲੀ ਮੈਂ ਪਾਲ ਗਈਆਂ। ਕੁਝ ਸਮਿਆਂ ਦੇ ਨਾਲ ਮਿਟ ਗਈਆਂ, ਕੁਝ ਪਲ, ਦਿਨ, ਮਹੀਨੇ, ਸਾਲ ਰਹੀਆਂ। ਕੁਝ ਮਨਫੀ ਹੋਈਆਂ ਜੀਵਨ ਚੋਂ, ਕੁਝ ਮਨਫੀ ਹੋਈਆਂ ਜੀਵਨ ਚੋਂ, ਕੁਝ ਰੀਝਾਂ ਮੇਰੇ ਨਾਲ ਰਹੀਆਂ। ਕੁਝ ਨਿਰਮ ਹੋਈਆਂ ਸੀ ਐ ਸਾਗਰ, ਕੁਝ ਸੱਤ ਸਮੁੰਦਰਾਂ ਪਾਰ ਗਈਆਂ। ਕੋਈ ਚਾਹ ਦਰਿਆਵਾਂ ਵਰਗੀ ਹੈ, ਕੋਈ ਚਾਹ ਦਰਿਆਵਾਂ ਵਰਗੀ ਹੈ, ਕੋਈ ਅੰਬਰਾਂ ਤੀਕਰ ਜਾਂਦੀ ਹੈ। ਕੋਈ ਸਾਵਣ ਬਣ ਕੇ ਅੱਖੀਆਂ ਚੋਂ ਬਾਰਿਸ਼ ਦੇ ਸੰਗ ਵਰ ਜਾਂਦੀ ਹੈ। ਇੱਕ ਚਾਹਤ ਸੂਰਜ ਵਰਗੀ ਹੈ ਜੋ ਸ਼ਾਮ ਢਲੇ ਢਲ ਜਾਂਦੀ ਹੈ। ਇੱਕ ਚਾਹਤ ਸੁਪਨਿਆਂ ਵਰਗੀ ਹੈ ਜੋ ਰਾਤ ਮੁੱਕ ਕੇ ਮਰ ਜਾਂਦੀ ਹੈ। ਕਦੀ ਹੱਥ ਵਧਾ ਹਥੇਲੀ ਤੇ ਜੁਗਨੂ ਮੈਂ ਰੱਖਣਾ ਚਾਹੁੰਦੀ ਹਾਂ, ਜੋ ਹਵਾਵਾਂ ਦੇ ਵਿੱਚ ਬਲਦਾ ਰਹੇ ਉਹ ਦੀਵਾ ਲੱਭਣਾ ਚਾਹੁੰਦੀ ਹਾਂ।
ਮੈਂ ਰਾਤਾਂ ਦੀਆਂ ਚਾਨਣੀਆਂ ਵਿਹੜੇ ਵਿੱਚ ਸੱਦਣਾ ਚਾਹੁੰਦੀ ਹਾਂ। ਸੱਤ ਰੰਗਾਂ ਦੇ ਵਿੱਚ ਰੰਗੀਆਂ ਮੈਂ ਸਿਰ ਚੁੰਨੀਆਂ ਕੱਜਣਾ ਚਾਹੁੰਦੀ ਹਾਂ। ਕਦੀ ਚਿੱਤ ਕਰਦਾ ਹੈ ਜਿੰਦੜੀਏ ਗੱਲ ਹੁਸਨ ਇਸ਼ਕ ਦੀ ਕਰ ਜਾਵਾਂ, ਕਦੀ ਰੋਵਾਂ ਅੰਬਰਾਂ ਤੀਕਰ ਮੈਂ, ਕਦੀ ਪੀੜ ਦਿਲੇ ਦੀ ਜਰ ਜਾਵਾਂ। ਕਦੀ ਚਿੱਤ ਕਰਦਾ 100 ਸਾਲ ਜੀਵਾਂ, ਕਦੀ ਪਲ ਦੇ ਵਿੱਚ ਹੀ ਮਰ ਜਾਵਾਂ। ਜੀ ਕਰਦਾ ਹੈ ਕੁੱਲ ਉਮਰਾਂ ਨੂੰ ਮੈਂ ਨਾਮ ਮੁਹੱਬਤ ਕਰ ਜਾਵਾਂ। ਮਿਲ ਜਾਵਾਂ ਜਾ ਕੇ ਨੀਰਾਂ ਨੂੰ, ਜਾਂ ਵਿੱਚ ਬੁੱਕਲ ਨਦੀਆਂ ਭਰ ਲੇਵਾਂ। ਮਹਿਵਾਲ ਦੀ ਸੋਹਣੀ ਜਿਹੜੀ ਮੈਂ ਕੱਚੇ ਘੜਿਆਂ ਤੇ ਤਰ ਲੇਵਾਂ। ਚਿੱਤ ਕਰਦਾ ਮੱਥੇ ਦੁਨੀਆ ਦੇ ਚਾਹਤ ਦੇ ਮੋਤੀ ਮੜ੍ਹ ਦੇਵਾਂ, ਪਰ ਕਿੰਜ ਨਿੱਕੀ ਜਿਹੀ ਹੈ ਜਿੰਦੜੀਏ, ਕੁੱਜੇ ਵਿੱਚ ਸਾਗਰ ਭਰ ਦੇਵਾਂ। Thank you.
ਦੂਰੋਂ ਨੇੜਿਓਂ ਆਏ ਹੋਏ ਸਾਰੇ ਸਾਹਿਤਕਾਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਸਾਰੇ ਸੁਰਜੀਤ ਜੀਤ ਜੀ ਦੀ ਯਾਦ ਦੇ ਵਿੱਚ। ਯਾਦ ਸ਼ਬਦ ਕਹਿਣਾ ਬੜਾ ਔਖਾ ਲੱਗਦਾ। 4-5 ਸਾਲਾਂ ਤੋਂ ਮੈਂ ਉਹਨਾਂ ਨੂੰ ਵੇਖਿਆ, ਸੁਣਿਆ, ਜਦੋਂ ਵੀ ਕਿਤੇ ਮਿਲਣਾ ਤਾਂ ਬੜੇ ਪਿਆਰ ਭਰਿਆ ਹੱਥ ਸਿਰ ਦੇ ਉੱਤੇ ਰੱਖਣਾ, ਅਸੀਸ ਵਾਂਗੂ ਚੰਗਾ ਲੱਗਣਾ। ਜਦੋਂ ਕਹਿਣਾ ਕਿ ਤੂੰ ਸੋਹਣਾ ਲਿਖਦੀ ਆ, ਵਧੀਆ ਲਿਖਦੀ ਆ, ਮੈਂ ਹੱਸਣਾ। ਮੈਂ ਕਹਿਣਾ, ਸਰ ਤੁਸੀਂ ਮੈਨੂੰ ਮਜ਼ਾਕ ਨਾ ਕਰਿਆ ਕਰੋ। ਤੇ ਉਹਨਾਂ ਨੇ ਕਹਿਣਾ, ਨਹੀਂ ਮੈਂ ਮਜ਼ਾਕ ਨਹੀਂ ਕਰਦਾ, ਸੱਚੀ ਕਹਿੰਦਾ। ਵਧੀਆ ਲੱਗਣਾ, ਇੱਕ ਆਪਣੇਪਣ ਦਾ ਅਹਿਸਾਸ ਮਨ ਦੇ ਵਿੱਚੋਂ ਉੱਭਰਨਾ। ਤੇ ਜਦੋਂ ਉਹਨਾਂ ਦੇ ਇਸ ਤਰ੍ਹਾਂ ਜਾਣ ਦੀ ਖਬਰ ਸੁਣੀ, ਸਵੇਰ ਵੇਲੇ ਮੈਸੇਜ ਪੜ੍ਹਿਆ ਇੱਕ, ਤੇ ਉਦੋਂ ਯਕੀਨ ਨਹੀਂ ਹੋਇਆ। ਮੈਂ ਸਟੇਡੀਅਮ ਗਈ ਹੋਈ ਸੀ ਬੇਟੀ ਨੂੰ ਲੈ ਕੇ, ਉੱਥੇ ਬੈਠੀ ਬੈਠੀ ਮੈਂ 5:30 ਦਾ ਟਾਈਮ ਸੀ, 5:45 ਦਾ, ਜਦੋਂ ਮੈਂ ਫੋਨ ਦੇਖਿਆ, ਫੋਨ ਦੇ ਵਿੱਚ ਉਹ ਮੈਸੇਜ ਦੇਖਿਆ, ਯਕੀਨ ਕਰਨਾ ਔਖਾ ਹੋ ਗਿਆ। ਮੈਂ 2-3 ਫੋਨ ਲਾਏ, ਪੁੱਛਿਆ ਵੀ ਕੀ ਇਹ ਸੱਚੀ ਗੱਲ ਹੈ? ਕਹਿੰਦੇ ਹਾਂ ਸੱਚੀ ਹੈ। ਤੇ ਇਸ ਤਰ੍ਹਾਂ ਉਹਨਾਂ ਦਾ ਤੁਰ ਜਾਣਾ ਸੱਚਮੁੱਚ ਬੜਾ ਮਨ ਨੂੰ ਔਖਾ ਮਹਿਸੂਸ, ਮਤਲਬ ਔਖਾ ਲੱਗਿਆ ਮੰਨਣਾ ਕਿ ਇਹ ਸੱਚ ਹੈ। ਚੰਗੇ ਇਨਸਾਨ ਸੀ। ਤੇ ਚਲੋ ਅਸੀਂ ਤਾਂ ਪਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ ਕਿ ਜਿੱਥੇ ਵੀ ਨੇ ਉਹਨਾਂ ਦੀ ਜੋ ਰੂਹ ਹੈ, ਆਤਮਾ ਹੈ, ਉਹਨੂੰ ਸਕੂਨ ਮਿਲੇ। ਤੇ ਮੈਂ ਅੱਜ ਇੱਥੇ ਹਾਜ਼ਰੀ ਲਵਾਉਣ ਜਾ ਰਹੀ ਹਾਂ ਆਪਣੀ ਇੱਕ ਰਚਨਾ ਦੇ ਨਾਲ, ਆਪੇ ਦੀ ਪਹਿਚਾਣ।
ਹੋਰ ਕਿਸੇ ਨਾਲ ਤੁਲਨਾ ਕਰਕੇ, ਹੋਰ ਕਿਸੇ ਨਾਲ ਤੁਲਨਾ ਕਰਕੇ ਖੁਦ ਨੂੰ ਤੂੰ ਰੁਸਵਾ ਨਾ ਕਰ। ਹੋਰ ਕਿਸੇ ਨਾਲ ਤੁਲਨਾ ਕਰਕੇ ਖੁਦ ਨੂੰ ਤੂੰ ਰੁਸਵਾ ਨਾ ਕਰ, ਆਪਣੀ ਤੁਲਨਾ ਖੁਦ ਨਾਲ ਕਰ। ਅੰਦਰ ਤੇਰੇ ਤੂਫਾਨ ਹੈ ਭਰਿਆ, ਅੰਦਰ ਤੇਰੇ ਤੂਫਾਨ ਹੈ ਭਰਿਆ, ਖੁਦ ਨੂੰ ਤੂੰ ਪਹਿਚਾਨ। ਉੱਠਣ ਲਹਿਰਾਂ ਤੇਰੇ ਅੰਦਰ ਵਾਂਗ ਸਮੁੰਦਰ, ਉੱਠਣ ਲਹਿਰਾਂ ਤੇਰੇ ਅੰਦਰ ਵਾਂਗ ਸਮੁੰਦਰ, ਫਿਰ ਕਿਉਂ ਡੱਕਿਆ ਖੁਦ ਨੂੰ ਅੰਦਰ? ਅੰਦਰੋਂ ਅੰਦਰੀ ਕਿਉਂ ਧੁਖਦਾ ਹੈ, ਅੰਦਰੋਂ ਅੰਦਰੀ ਕਿਉਂ ਧੁਖਦਾ ਹੈ, ਬਾਰ-ਬਾਰ ਤੂੰ ਕਿਉਂ ਰੁਕਦਾ ਹੈ? ਤੇਰੇ ਅੰਦਰ ਜ਼ੋਰ ਬੜਾ ਹੈ। ਅੰਦਰੋਂ ਅੰਦਰੀ ਕਿਉਂ ਧੁਖਦਾ ਹੈ, ਵਾਰ-ਵਾਰ ਤੂੰ ਕਿਉਂ ਰੁਕਦਾ ਹੈ? ਤੇਰੇ ਅੰਦਰ ਜ਼ੋਰ ਬੜਾ ਹੈ, ਖੁਦ ਕਿਉਂ ਤੂੰ ਕਮਜ਼ੋਰ ਖੜਾ ਹੈ? ਤੂੰ ਤਾਂ ਖੁਦ ਅਨਮੋਲ ਬੜਾ ਹੈ, ਤੇਰੇ ਅੰਦਰ ਜ਼ੋਰ ਬੜਾ ਹੈ, ਖੁਦ ਕਿਉਂ ਤੂੰ ਕਮਜ਼ੋਰ ਖੜਾ ਹੈ? ਤੂੰ ਤਾਂ ਖੁਦ ਅਨਮੋਲ ਬੜਾ ਹੈ। ਤੇਰੇ ਅੰਦਰ ਚਾਨਣ ਭਰਿਆ, ਤੇਰੇ ਅੰਦਰ ਚਾਨਣ ਭਰਿਆ, ਤੂੰ ਕਿਉਂ ਫਿਰ ਰਹਿੰਦਾ ਹੈ ਡਰਿਆ? ਤੂੰ ਚਾਹੇ ਤਾਂ ਬਣ ਜੇ ਨੇਰੀ, ਤੂੰ ਚਾਹੇ ਤਾਂ ਬਣ ਜੇ ਨੇਰੀ, ਤੂੰ ਚਾਹੇ ਤਾਂ ਧੁੱਪ ਘਨੇਰੀ, ਤੂੰ ਚਾਹੇ ਤਾਂ ਸੂਰਜ ਬਣ ਜੇ। ਤੂੰ ਚਾਹੇ ਤਾਂ ਬਣ ਜੇ ਨੇਰੀ, ਤੂੰ ਚਾਹੇ ਤਾਂ ਧੁੱਪ ਘਨੇਰੀ, ਤੂੰ ਚਾਹੇ ਤਾਂ ਸੂਰਜ ਬਣ ਜੇ, ਕੌਣ ਵੇਖ ਲੂ ਤੇਰੇ ਗੱਲੇ? ਜੇ ਤੂੰ ਚਾਹੇ ਤੇਰੇ ਨਾਲ ਇਹ ਦੁਨੀਆ ਚੱਲੇ। ਆਪਣੀ ਤੂੰ ਆਪੇ ਹੀ ਜਾਣੇ, ਆਪਣੀ ਤੂੰ ਆਪੇ ਹੀ ਜਾਣੇ, ਨਾ ਡਰ ਖੁਦ ਤੋਂ, ਨਾ ਡਰ ਖੁਦ ਤੋਂ, ਨਾ ਦੁਨੀਆ ਤੋਂ, ਨਾ ਡਰ ਖੁਦ ਤੋਂ, ਨਾ ਦੁਨੀਆ ਤੋਂ, ਹਿੰਮਤ ਹੀ ਤੇਰੀ ਪਹਿਚਾਨ। ਤੂੰ ਹੀ ਸੂਰਜ, ਤੂੰ ਹੀ ਸੂਰਜ, ਤੂੰ ਹੀ ਗਿਆਨ, ਤੂੰ ਹੀ ਅੱਗ ਦਾ ਗੋਲਾ ਕੋਈ, ਤੂੰ ਹੀ ਪਾਣੀ। ਤੂੰ ਹੀ ਸੂਰਜ, ਤੂੰ ਹੀ ਗਿਆਨ, ਤੂੰ ਹੀ ਅੱਗ ਦਾ ਗੋਲਾ ਕੋਈ, ਤੂੰ ਹੀ ਪਾਣੀ। ਨਿਰਭਰ ਕਰਦਾ ਤੇਰੇ ਤੇ, ਨਿਰਭਰ ਕਰਦਾ ਤੇਰੇ ਤੇ, ਕੀ ਬਣਨਾ ਤੂੰ, ਕਿੰਜ ਬਣਨਾ ਤੂੰ, ਮੰਨਦਾ ਹਾਣੀ, ਫੇਰ ਤੁਰੇਗੀ ਨਵੀਂ ਕਹਾਣੀ। ਆ ਜਾ ਨਵੀਂ ਕਹਾਣੀ ਲਿਖੀਏ, ਆ ਜਾ ਨਵੀਂ ਕਹਾਣੀ ਲਿਖੀਏ। ਧੰਨਵਾਦ।